ਕੈਨੇਡਾ ਵਾਲਿਆਂ ਲਈ ਬਹੁਤ ਵਧੀਆ ਖੁਸ਼ਖਬਰੀ ਨਿਕਲ ਕੇ ਆ ਰਹੀ ਹੈ, ਜਿੰਨੇ ਵੀ ਭੈਣ ਭਰਾ ਆਪਣੇ ਕੈਨੇਡਾ ਦੇ ਵਿੱਚ ਰਹਿੰਦੇ ਆ ਜਾਂ ਫਿਰ ਜਿਹੜੇ ਭੈਣ ਭਰਾ ਕੈਨੇਡਾ ਜਾਣਾ ਚਾਹੁੰਦੇ ਆ, ਕਿਉਂਕਿ ਕੈਨੇਡਾ ਵੱਲੋਂ ਹੁਣ ਨਵੇਂ ਰੂਲ ਬਣਾ ਦਿੱਤੇ ਗਏ ਤੇ ਨਵੇਂ ਰੂਲਾਂ ਦਾ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਪੰਜਾਬੀ ਭੈਣ ਭਰਾ ਫਾਇਦਾ ਚੱਕ ਸਕਦੇ ਆ। ਉਹ ਕਿਵੇਂ ਚੱਕ ਸਕਦੇ ਆ? ਕੈਨੇਡਾ ਦੇ ਵਿੱਚ ਜਿਨ੍ਹਾਂ ਦੇ ਬੱਚੇ ਅਲਬਰਟਾ ਦੇ ਵਿੱਚ ਰਹਿੰਦੇ ਆ, ਉਹਨਾਂ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਅਲਬਰਟਾ ਦੀ ਜੇ ਆਪਾਂ ਪਹਿਲੇ ਦੀ ਗੱਲ ਕਰਦੇ ਆ ਤਾਂ ਅਲਬਰਟਾ ਸਰਕਾਰ ਨੇ ਇਹ ਗੱਲ ਰੱਖੀ ਸੀ ਕਿ ਅਸੀਂ ਸਿਰਫ 1528 ਲੋਕਾਂ ਨੂੰ ਹੀ ਕੈਨੇਡਾ ਦੇ ਵਿੱਚ ਪੱਕੇ ਕਰਨਾ ਹੈ, ਕੈਨੇਡਾ ਦੇ ਵਿੱਚ PR ਦੇਣੀ ਹੈ। ਪਰ ਹੁਣ ਇਸ ਕੋਟੇ ਨੂੰ ਉਹਨਾਂ ਨੇ ਵਧਾ ਦਿੱਤਾ ਹੈ। ਇਹ ਕੋਟਾ ਵਧਾ ਕੇ ਉਹਨਾਂ ਨੇ 6408 ਦਾ ਕਰ ਦਿੱਤਾ ਹੈ। ਸੋ ਪਹਿਲਾਂ 1528 ਤੇ ਹੁਣ 6408। ਜਿੰਨੇ ਵੀ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦੇ ਆ, PNP ਦੇ ਵਿੱਚ ਉਹ ਆਪਣੀ ਐਪਲੀਕੇਸ਼ਨ ਪਾ ਸਕਦੇ ਆ, PNP ਦੇ ਵਿੱਚ ਉਹ ਆਪਣੀ PR ਨੂੰ ਜੁਆਇਨ ਕਰਵਾ ਸਕਦੇ ਆ ਤੇ 6408 ਲੋਕਾਂ ਦੀ ਲਿਸਟ ਦੇ ਵਿੱਚ ਆ ਕੇ ਉਹ ਆਪਣਾ PR card ਆ ਜਿਹੜਾ ਅਲਬਰਟਾ ਕੈਨੇਡਾ ਤੋਂ ਹਾਸਲ ਕਰ ਸਕਦੇ ਆ। ਜੇਕਰ ਆਪਾਂ ਪਹਿਲਾਂ ਦੀ ਗੱਲ ਕਰਦੇ ਹਾਂ, ਕੁਝ ਸਾਲ ਪਹਿਲਾਂ ਮਾਰਕ ਮਿਲਰ ਦੀ ਸਰਕਾਰ ਹੋਇਆ ਕਰਦੀ ਸੀ ਤੇ ਮਾਰਕ ਮਿਲਰ ਨੇ ਜਿੰਨੇ ਵੀ ਹੁਣ ਤੱਕ ਪਾਬੰਦੀਆਂ ਕੈਨੇਡਾ ਸਰਕਾਰ ਦੁਆਰਾ ਲਗਾਈਆਂ ਗਈਆਂ ਹੈ, ਚਾਹੇ ਉਹ ਵਿਜ਼ਟਰ ਵੀਜ਼ਾ ਹੈ, ਵਰਕ ਵੀਜ਼ਾ ਹੈ ਜਾਂ ਫਿਰ ਉਹ ਕੈਨੇਡਾ ਦਾ PR base ਆ, ਉਹ ਸਾਰੇ ਦਾ ਸਾਰਾ ਮਾਰਕ ਮਿਲਰ ਨੇ ਹੀ ਬੰਦ ਕੀਤਾ ਸੀ। ਪਰ ਹੁਣ ਮਾਰਕ ਮਿਲਰ ਦੀ ਤਾਕਤ ਜਾ ਚੁੱਕੀ ਆ। ਪਰ ਇਸੇ ਲਈ ਕਹਿੰਦੇ ਆ ਸਿਆਣੇ ਕਿ ਰੱਬ ਤੋਂ ਆਪਾਂ ਨੂੰ ਡਰਨਾ ਚਾਹੀਦਾ ਹੈ। ਜਦੋਂ ਤੁਹਾਡੇ ਕੋਲੇ ਪਾਵਰਾਂ ਹੁੰਦੀਆਂ ਹੈ, ਉਹਨਾਂ ਪਾਵਰਾਂ ਦਾ ਜੇ ਤੁਸੀਂ ਸਹੀ ਇਸਤੇਮਾਲ ਕਰੋਗੇ, ਤੁਹਾਨੂੰ ਲੋਕ ਵੀ ਦੁਆਵਾਂ ਦਿੰਦੇ ਤੇ ਰੱਬ ਵੀ ਤੁਹਾਨੂੰ ਖੁਸ਼ ਰੱਖਦਾ ਹੈ। ਪਰ ਮਾਰਕ ਮਿਲਰ ਨੇ ਜਿੰਨੀਆਂ ਵੀ ਕੰਮ ਕੀਤੇ, ਸਾਰੇ ਉਹ ਇਮੀਗ੍ਰੇਸ਼ਨ ਦੇ ਉਲਟ ਹੀ ਕੀਤੇ। ਬਹੁਤ ਸਾਰੇ ਲੋਕ ਇੰਡੀਆ ਦੇ ਵਿੱਚ ਹੀ ਫਸੇ ਰਹਿ ਗਏ ਤੇ ਬਹੁਤ ਸਾਰੇ ਲੋਕ ਅੱਜ ਕੈਨੇਡਾ ਦੇ ਵਿੱਚ ਭੁੱਖੇ ਮਰ ਰਹੇ ਆ। ਮਤਲਬ ਉਹਨਾਂ ਕੋਲ ਇਹ ਕੰਮ ਹੈ ਨਹੀਂ, ਕਿਉਂਕਿ ਰੂਲ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਸਰਕਾਰ ਨੇ ਚੇਂਜ ਕਰ ਦਿੱਤੇ ਆ। ਪਰ ਹੁਣ ਅਲਬਰਟਾ ਨੇ ਖੁਸ਼ਖਬਰੀ ਦਿੱਤੀ ਆ। ਹੋਪ ਸੋ ਜਿੰਨੇ ਵੀ ਭੈਣ ਭਰਾ ਅਦਰ ਅਲਬਰਟਾ ਤੋਂ ਅਲੱਗ ਪ੍ਰੋਵਿੰਸ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਵੀ ਜਲਦੀ ਜਲਦੀ ਖੁਸ਼ਖਬਰੀ ਮਿਲੂਗੀ। ਪੇਜ ਨੂੰ Follow ਕਰ ਲਓ ਆਪਣੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਹੋਰ ਵਧੀਆ ਵਧੀਆ ਕੈਨੇਡਾ ਦੀਆਂ ਫ੍ਰੀ ਦੇ ਵਿੱਚ ਨਿਊਜ਼ਾਂ ਨੂੰ ਦੇਖਣ ਵਾਸਤੇ।